ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਠੀਕ ਠਾਕ ਹੋਣਗੇ। ਸਵਾਗਤ ਆ ਤੁਹਾਡਾ ਆਪਣੇ ਚੈਨਲ ਭੁੱਲਰ ਡੇਅਰੀ ਫਾਰਮ ਕਾਲੀਏ ਤੇ। ਦੋਸਤੋ, ਅੱਜ ਪਹੁੰਚੇ ਆ ਸ੍ਰੀ ਅੰਮ੍ਰਿਤਸਰ। ਅੰਮ੍ਰਿਤਸਰ ਸਰ ਮੰਡੀ ਲੱਗਦੀ ਆ ਸਾਲ 'ਚ ਦੋ ਵਾਰੀ, ਦੀਵਾਲੀ ਤੇ ਵਿਸਾਖੀ ਤੇ। ਤੇ ਬਹੁਤ ਸੋਹਣੀ ਮੰਡੀ ਭਰੀ ਆ। ਵੱਲਾ ਵੇਰਕਾ, ਅੰਮ੍ਰਿਤਸਰੋਂ ਆਣ ਕੇ ਕਿਸੇ ਨੂੰ ਪੁੱਛ ਲਓ, ਵੱਲੇ ਵੇਰਕੇ ਮੰਡੀ ਲੱਗਦੀ ਆ। ਤੇ ਮੱਝਾਂ ਗਾਵਾਂ ਦੀ ਕਾਫੀ ਸੋਹਣੇ ਡੰਗਰ ਆਏ ਆ। ਤੇ ਆਪਾਂ ਬਣਾਈ ਵੀਡੀਓ ਦੋਸਤੋ, ਪਾਉਣੇ ਆ ਤੇ ਵੀਡੀਓ ਮਿਲਦੇ ਆ। ਤੇ ਇੱਕ ਰਿਕਵੈਸਟ ਆ ਵੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜਿਨ੍ਹਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿੱਤਾ, ਉਹਨਾਂ ਦਾ ਦਿਲੋਂ ਧੰਨਵਾਦ, ਤੇ ਜਿਨ੍ਹਾਂ ਨਹੀਂ ਕੀਤਾ, ਉਹਨਾਂ ਅਗਾੜੀ ਰਿਕਵੈਸਟ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਮਿਲਦੇ ਹਾਂ ਦੋਸਤੋ ਵੀਡੀਓ 'ਚ। ਲਓ ਦੋਸਤੋ, ਕਾਫੀ ਸ਼ਾਨਦਾਰ ਝੋਟੀ ਆ। ਸਪੈਸ਼ਲ ਇਸ ਕਰਕੇ ਬਣਾਉਣ ਲੱਗਾ, ਮੀਣੀ ਝੋਟੀ ਹੈ ਤੇ ਅਡਰ ਕੁਆਲਿਟੀ ਦੋਸਤੋ, ਬਸ ਇੰਨੀ ਵਾਧੂ, ਵਾਧੂ ਬਾਈ, ਵਾਧੂ ਆ। ਤੇ ਅਡਰ ਕੁਆਲਿਟੀ ਦੋਸਤੋ ਚੈੱਕ ਕਰੋ। ਡੱਕ ਲਈ, ਡੱਕ ਲਈ, ਡੱਕ ਲਈ ਮਾੜਾ। ਤੇ ਥਣ ਦੇਖੋ ਦੋਸਤੋ, ਮੁੱਠੀ ਵਾਲਾ ਥਣ ਤੇ ਕਾਫੀ ਸਪੇਸ ਤੇ ਥਣ। ਫੇਸ ਕੁਆਲਿਟੀ ਦਿਖਾਈ ਬਾਈ, ਜਿਹਦਾ ਕਰਕੇ ਮੇਨ ਬਣਾਉਣ ਲੱਗਿਆ। ਇਹਨੂੰ ਕਰੀ ਫੇਸ ਕੁਆਲਿਟੀ ਇਹਦੀ। ਦੋਸਤੋ, ਮੀਣੀ ਝੋਟੀ ਆ, ਮੰਡੀ ਦੇ ਵਿੱਚ ਇੰਨੀ ਆ। ਹਿਲਦੇ ਬਾਈ?
ਬਾਈ ਜੀ, ਪਿਓਰ ਹਿਲਦੇ।
ਪਿਓਰ ਮੀਣੀ ਜਿਹਨੂੰ ਹਿਲਦੇ ਸਿੰਗ ਆਂਹਦੇ ਆ। ਤੇ ਕਾਫੀ ਠੰਡੀ ਧੀਰੀ ਝੋਟੀ ਆ। ਤੇ ਮੈਂ ਮੀਣੀਆਂ ਕਈ ਵੀ ਵੇਖੀਆਂ ਅੱਗੇ ਵੀ, ਵੀ ਠੰਡੀ ਧੀਰੀਆਂ ਬਹੁਤ ਹੁੰਦੀਆਂ, ਬੰਦ ਕੋਈ ਗੱਲ ਨਹੀਂ। ਤੇ ਚੰਗੀ ਹਾਈਟ, ਚੰਗੀ ਲੈਂਥ ਤੇ ਚੰਗਾ ਪਿੱਠ ਪੂੜਾ। ਤੇ ਪੋਲੇ ਪਿੰਡੇ ਦੀ ਜਿਹਨੂੰ ਆਖ ਦਿੰਦੇ ਆ ਮੱਝ ਉਹ ਆ। ਤਾਰੀਫ ਨਹੀਂ ਕਰਦੇ, ਜੋ ਮੰਨ ਲਾ ਦੀਦਾ ਕਈ ਰਾਂ ਕੈਮਰੇ ਦੇ ਵਿੱਚ ਹੋਰ ਗੱਲ ਹੁੰਦੀ, ਜਿੰਨਾ ਕੁ ਸਾਨੂੰ ਪਤਾ ਓਨਾ ਕੁ ਤੁਹਾਨੂੰ ਦੱਸ ਦਈਦਾ। ਬਾਕੀ ਨਰਖ ਪਰਖ ਤੁਸੀਂ ਆਪਦੀ ਕਰਨੀ ਹੈ, ਤਸੱਲੀ ਕਰਕੇ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਫਿਰ ਰੇਟ ਭਾਅ ਕਰਿਓ। ਬਾਕੀ ਬਾਈ ਉਹਨਾਂ ਨਾਲ ਗੱਲ ਕਰਦੇ, ਕਿੰਨਵਾਂ ਸੂਆ, ਕਿੰਨਾ ਦੁੱਧ, ਕੀ ਰਿਕਾਰਡ। ਸਤਿ ਸ਼੍ਰੀ ਅਕਾਲ ਬਾਈ ਜੀ। ਕਿੰਨਵਾਂ ਸੂਆ ਬਾਈ?
ਪਹਿਲਣ ਵੀਰ ਜੀ, ਛੇ ਦੰਦ।
ਪਹਿਲਣ ਆ, ਛੇ ਦੰਦ ਆ ਜੀ। ਕਿੰਨੇ ਦਿਨਾਂ ਦਾ ਸੂਆ?
10 ਦਿਨ ਹੋ ਗਏ ਸੂਈ ਨੂੰ।
10 ਦਿਨ ਹੋ ਗਏ ਜੀ, ਯਾਨੀ ਕਿ ਦੁੱਧ ਤੇ ਆ ਗਈ।
ਹਾਂਜੀ।
ਕਿੰਨਾ ਦੁੱਧ ਆ?
ਦੁੱਧ 14 ਕਿਲੋ ਨੈਟ ਤਿਆਰ।
ਐ ਠੰਡਾ ਕੰਡੇ ਵਾਲਾ, ਲੀਟਰ ਵਾਲਾ ਨਹੀਂ?
ਵਾਲਾ ਬਿਲਕੁਲ ਹਾਜ਼ਰ।
ਠੀਕ ਹੈ ਜੀ। ਕੀ ਡਿਮਾਂਡ ਕਰਦੇ ਹੋ?
ਇਹਦਾ ਦੋ ਤੇ ਤਿੰਨ ਪੰਜੀ।
ਤਿੰਨ ਪੰਜੀ?
ਹਾਂਜੀ।
ਮੰਗ ਤਿੰਨ ਪੰਜੀ ਹੈ, ਦੇਣ ਲੈਣ?
270 ਦੀ।
270 ਦੀ।
ਹਾਂਜੀ।
ਮੋਬਾਈਲ ਨੰਬਰ ਦੱਸਿਓ।
99148।
ਹਾਂਜੀ।
46375।
ਫੇਰ ਦੱਸ ਦਿਓ ਜੀ।
99148।
ਹਾਂਜੀ।
46375।
ਠੀਕ। ਦੋਸਤੋ, ਮੀਣੀ ਆ, ਕਈ ਵੀਰ ਮੀਣੀ ਦੇ ਬਹੁਤ ਸ਼ੌਕੀਨ ਹੁੰਦੇ, ਬਾਈ ਨਾਲ ਸੰਪਰਕ ਕਰ ਲਿਓ, ਚੰਗੀ ਝੋਟੀ। ਲਓ ਦੋਸਤੋ, ਝੋਟੀ ਕਰੋ ਚੈੱਕ, ਕਾਫੀ ਸ਼ਾਨਦਾਰ। ਤੇ ਮੈਨੂੰ ਲੱਗਦਾ ਵੀ ਅਜੇ ਦੋਂਦੀ ਹੋਊ, ਬਾਕੀ ਬਾਈ ਨਾਲ ਗੱਲ ਕਰਾਂਗੇ। ਤੇ ਅਡਰ ਕੁਆਲਿਟੀ ਦੋਸਤੋ ਚੈੱਕ ਕਰੋ, ਕਾਫੀ ਸ਼ਾਨਦਾਰ। ਲੈ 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 ਗਈ। ਦੋਸਤੋ, ਮੰਡੀ ਨਾ ਡੰਗਰ ਖਰਾਬ ਬਹੁਤ ਜ਼ਿਆਦਾ ਕਰਦਾ, ਡਰਦਾ ਹੈ, ਖਰਾਬ ਨਹੀਂ ਕਰਦਾ, ਡਰਦਾ ਹੈ। ਕਿਉਂ ਘਰੋਂ ਬੱਝੇ ਆਉਂਦੇ ਆ, ਭਾਵੇਂ ਤੁਸੀਂ ਖੁੱਲ੍ਹੇ ਛੱਡੇ ਕਿੱਦਾਂ, ਇੱਥੇ ਆਣ ਕੇ ਡੰਗਰ ਡਰ ਜਾਂਦਾ ਵੇਖ ਕੇ ਜੋ ਮਰਜ਼ੀ ਹੈ। ਤੇ ਅਡਰ ਕੁਆਲਿਟੀ ਦੋਸਤੋ ਚੈੱਕ ਕਰੋ ਤੇ ਥਣ ਵੇਖ ਸਕਦੇ ਹੋ।
ਕਾਫੀ ਸਪੇਸ ਤੇ ਮੁੱਠੀ ਵਾਲਾ ਥਣ ਆ ਦੋਸਤੋ, ਤੇ ਝੋਟੀ ਬਹੁਤ ਸ਼ਾਨਦਾਰ ਹੈ। ਤੇ ਕਰਦੇ ਬਾਈ ਨਾਲ ਗੱਲ, ਕਿੰਨਵਾਂ ਸੂਆ, ਕਿੰਨਾ ਦੁੱਧ? ਕਿੰਨਵਾਂ ਸੂਆ ਜੀ?
ਇਹ ਪਲੂਣ ਆ ਜੀ।
ਪਲੂਣ ਆ ਜੀ। ਕਿੰਨੇ ਦਿਨਾਂ ਦੀ?
ਇਹਨੂੰ ਹੋ ਗਏ 4-5 ਦਿਨ।
4-5 ਦਿਨ। ਕਿੰਨਾ ਦੁੱਧ ਤਿਆਰ ਆ?
ਉਹ 13-14 ਕਿਲੋ।
ਹੈਂ?
13।
ਇੱਧਰ ਬੜਾ ਵੇਣਾ, ਇਹਨਾਂ ਨੂੰ ਪੁੱਛ ਲਈਏ।
ਨਹੀਂ ਜੀ, ਨਹੀਂ।
13-14 ਕਿਲੋ, ਠੀਕ ਹੈ ਜੀ।
ਨਹੀਂ ਨਹੀਂ, ਇੱਧਰ ਨਹੀਂ ਵੇਂਹਦਾ।
ਆ ਇਹ ਖੁਸ਼ ਹੁੰਦਾ ਨਾ ਵੇਖ ਕੇ, ਤਾਂ ਕਰਕੇ।
ਚਾਹੀਦਾ ਵੇਖਣਾ।
ਨਹੀਂ ਨਹੀਂ, ਉਹ ਤਾਂ ਗੱਲ ਹੈ, ਫਿਰ ਵੀ ਰਾਇ ਹੁੰਦੀ ਆ। ਅੱਛਾ, 14 ਲੀਟਰ ਤਿਆਰ ਆ ਜੀ, ਠੀਕ ਹੈ ਜੀ। ਦੋਂਦੀ ਨਾ ਮੂੰਹ ਇਹ?
ਦੋਂਦੀ।
ਇਹ ਦੋਂਦੀ ਦੋਂਦੀ।
ਦੋਂਦੀ, ਠੀਕ ਹੈ ਜੀ। ਦੋਂਦੀ ਦੋਸਤੋ, 14 ਲੀਟਰ ਦੁੱਧ ਤਿਆਰ ਆ ਤੇ ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਤੇ ਕੀ ਡਿਮਾਂਡ ਆ ਜੀ?
ਇਹਦਾ ਜੀ ਇਹਦਾ 3.5।
ਹਲਾ।
3.5 ਥੱਲੇ ਦਾ ਆ।
ਵੇਖੋ ਜੀ।
ਮੈਂ ਉਧਰ ਨਹੀਂ ਤੈਨੂੰ ਕਿਹਾ, ਵੇਖ ਲਾ, ਉਧਰ ਨਹੀਂ ਗਿਆ, ਇੱਧਰ ਕਿਹਾ ਹੈ।
ਹਾਂਜੀ, ਹੋਰ ਘੱਟ ਕਰ ਲਓ ਜੀ, ਹੋਰ ਘੱਟ ਕਰ ਲਓ।
270 ਦੇ ਲਾਗੇ ਆ ਜੀ। ਠੀਕ, ਚੱਲ ਮੋਬਾਈਲ ਨੰਬਰ ਦੱਸ।
99154 66645।
ਠੀਕ ਹੈ ਜੀ। ਲਓ ਬਾਈ, ਇਹ ਸਭ ਤੋਂ ਕੱਦ ਕਾਠ ਚੰਗਾ ਜੋ, ਜੇ ਤੁਸੀਂ ਫੇਰ ਕਹਿਣਾ ਵੀ ਇਹ ਤਾਰੀਫ ਕਰਦੇ ਯੂਟਿਊਬਰ, ਪਰ ਹੈ ਜੋ ਹੈ। 6 ਫੁੱਟ ਦਾ ਕੱਦ ਹੋਊ ਤੇ ਲੈਂਥ ਹੈ ਜਿਹੜੀ ਉਹ ਤਾਂ 7-8 ਫੁੱਟ ਦੇ 10 ਫੁੱਟ ਦੇ ਲਾਗੇ ਹੋਣੀ। ਤੇ ਪਿੱਠ ਪੂੜਾ ਜੱਜ ਕਰੋ, ਡੱਕ ਲਈ ਬਾਈ। ਤੇ ਅਡਰ ਕੁਆਲਿਟੀ ਦੋਸਤੋ ਵੇਖੋ, ਕਾਫੀ ਸ਼ਾਨਦਾਰ। ਤੇ ਫੇਸ ਕੁਆਲਿਟੀ ਚੈੱਕ ਕਰੋ ਤੁਸੀਂ। ਰਿੰਗ ਸਿੰਗ ਲਿਆ ਲਿਆ ਖਰਾਬ ਕਰ ਦੀ ਚੱਲ। ਤੇ ਚੰਗਾ ਕੱਦ ਕਾਠ, ਬਾਈ ਦਾ ਕੱਦ ਵੇਖ ਲਓ, ਲਾਗੇ ਵੀਰ ਵੀ ਖਲੋਤੇ, ਉਹਨਾਂ ਦਾ ਕੱਦ ਵੇਖ ਲਓ ਤੇ ਮੱਝ ਦਾ ਕੱਦ ਵੇਖ ਲਓ ਤੁਸੀਂ। ਐ ਲੱਗਦਾ ਜਿਵੇਂ ਮਾਲੀ ਜਾਣਦੇ ਹੁੰਦਾ ਦੂਜਾ। ਤੇ ਬਹੁਤ ਸੋਹਣਾ ਪਿੱਠ ਪੂੜਾ। ਅਡਰ ਕੁਆਲਿਟੀ ਦੋਸਤੋ ਚੈੱਕ ਕਰੋ, ਕਾਫੀ ਸ਼ਾਨਦਾਰ ਅਡਰ ਕੁਆਲਿਟੀ ਹੈ। ਤੇ ਥਣ ਦੇਖ ਸਕਦੇ ਹੋ ਦੋਸਤੋ, ਉਲਟ ਬਹਿਣੀ ਵਾਲੇ ਪਾਸਿਓਂ ਕਾਫੀ ਸਪੇਸ ਤੇ ਥਣ ਤੇ ਕਾਫੀ ਸੋਹਣਾ। ਤੇ ਕਰਦੇ ਬਾਈ ਜੀ ਉਹਨਾਂ ਨਾਲ ਗੱਲ। ਕਿਹੜਾ ਸੂਆ ਬਾਈ?
ਦੂਜਾ ਵੀਰੇ।
ਦੂਜਾ, ਠੀਕ ਹੈ। ਕਿੰਨੇ ਦਿਨਾਂ ਦਾ?
ਇਹਨੂੰ ਹੋ ਗਏ 4-5 ਦਿਨ ਜੀ।
4-5 ਦਿਨ, ਠੀਕ। ਤੇ ਕਿੰਨਾ ਦੁੱਧ ਤਿਆਰ ਆ?
ਇਹਨੂੰ ਹੋ 16 17।
16-17, 16 ਤਾਂ ਮਿਣਵਾ ਚੱਲਣਾ ਤੂੰ। ਤੇ ਡਿਮਾਂਡ ਐਰ ਕਹਿਣੀ, ਮੈਂ ਤੈਨੂੰ ਆਂਦਾ ਜੋ ਮਰਜ਼ੀ ਦੱਸ, ਮੈਂ ਮੱਝ ਵੇਖੀ ਹੈ। 5, ਚੱਲ ਥੋੜਾ ਜਿਹਾ ਕਰ ਲਈਏ ਫਿਰ।
ਨਾ ਜੀ, ਚੰਗੀ ਹੈ।
ਨਹੀਂ ਐ ਚੰਗੀ ਕਰ ਲਈਏ ਫਿਰ ਵੀ।
ਚਲੋ ਜੀ, 4.5 ਜੀ।
4.5। ਮੋਬਾਈਲ ਨੰਬਰ ਦੱਸ।
99154 66645।
ਹਾਂਜੀ, ਉੱਚੀ ਦੱਸ ਦਿਆ ਕਰ।
99154 66645।
ਆ ਬਾਈ ਇਹ ਕਰਨਾ ਕੱਦ ਵੇਖੋ, ਇਹ ਵੇਖੋ, ਇਹਦੇ ਸਿਰ ਲਾਗੇ ਆਉਂਦੇ ਹੀ ਹੋ ਤੁਸੀਂ। ਮੈਨੂੰ ਆਖਣਾ ਇਹਨਾਂ ਰੇਟ 'ਚ ਪਵਾਉਂਦੇ ਆ ਇਹ, ਪਰ ਹੈ ਜੋ ਹੈ ਆ। ਕਿਉਂ ਜਦੋਂ ਐਡੀ ਸਾਂਭੀਏ ਫਿਰ ਪਤਾ ਲੱਗਦਾ, ਤਾਂ ਕਰਕੇ ਕਰ ਲਓ ਬਾਈ। ਲਓ ਦੋਸਤੋ, ਕਰੋ ਚੈੱਕ ਬੂਰੀ, ਕਾਫੀ ਸ਼ਾਨਦਾਰ ਤੇ ਚੰਗੀ ਹਾਈਟ ਲੈਂਥ ਦੀ ਮਾਲਕ ਆ। ਡੱਕੀ ਬਾਈ ਤੇ ਡੱਕ ਨਹੀਂ। ਅਡਰ ਕੁਆਲਿਟੀ ਦੋਸਤੋ ਚੈੱਕ ਕਰੋ, ਕਾਫੀ ਸ਼ਾਨਦਾਰ ਤੇ ਥਣਾਂ ਦਾ ਸਪੇਸ ਦੇ ਸਕਦਾ। ਲੈ ਲੈ ਇੱਧਰ ਲੈ ਲੈ ਇਹਨੂੰ। ਤੇ ਫੇਸ ਕੁਆਲਿਟੀ ਦੋਸਤੋ ਜੱਜ ਕਰੋ ਤੁਸੀਂ, ਕਾਫੀ ਸੋਹਣੀ ਫੇਸ ਕੁਆਲਿਟੀ ਤੇ ਹਾਈਟ ਬਹੁਤ ਸੋਹਣੀ ਹੈ। ਹਾਂ, ਮੀਡੀਅਮ ਦੀ, ਮੀਡੀਅਮ ਤੋਂ ਬਹੁਤ ਤਾਂ ਉੱਚੀ ਹਾਈਟ ਲੈਂਥ ਦੀ ਮਾਲਕ ਤੇ ਪਿੱਠ ਪੁੜਾ ਕਾਫੀ ਸ਼ਾਨਦਾਰ। ਤੇ ਬੂਰੀ ਦੇ ਵਿੱਚ ਮੰਨ ਲਓ ਵੀ ਪਿਓਰ ਚ ਆਉਂਦੀ ਹੈ, ਨੀਲੀ ਚ ਨਹੀਂ ਆਉਂਦੀ।
ਮੌਸਮ ਠੀਕ ਹੀ ਹੈ ਜੀ।
ਤੇ ਜੇ ਥਣਾਂ ਦੀ ਗੱਲ ਕਰੋ ਤੇ ਬਹੁਤ ਸੋਹਣਾ ਥਣ ਲੱਗਾ।
ਮੁੱਠੀ ਵਾਲਾ ਥਣ ਤੇ ਕਾਫੀ ਸਪੇਸ ਚੈੱਕ ਕਰੋ। ਹੋਰ ਬਾਈ ਜੀ, ਠੀਕ ਠਾਕ? ਵਧੀਆ। ਕਿੰਨਵਾਂ ਸੂਆ ਬਾਈ?
ਪਹਿਲਾ ਵੀਰੇ।
ਪਹਿਲਾ। ਕਿੰਨੇ ਦਿਨਾਂ ਦਾ ਜੀ?
ਇਹਨੂੰ ਹੋ ਗਏ 10 ਦਿਨ।
ਚਾਰ। ਮਗਰ ਕੀ ਹੈ ਜੀ? ਕੱਟਾ ਜੀ। ਤੇ ਕਿੰਨਾ ਦੁੱਧ ਤਿਆਰ ਆ?
ਦੁੱਧ ਹੋਊ 17 ਕਿਲੋ।
17 ਕਿਲੋ ਕੰਡੇ ਵਾਲਾ ਮਿਣਵਾ ਜਿਹੜਾ। ਤੇ ਕੀ ਡਿਮਾਂਡ ਰੱਖੀ ਹੈ ਜੀ?
ਇਹ 4 ਲੱਖ।
4 ਲੱਖ ਮੰਗ, ਚਾਰ ਦੇਣ ਲੈਣ?
ਦੇਣ ਲੈਣ ਘੱਟ ਦੇ ਦਾਂਗੇ।
ਹੈ?
ਘੱਟ ਦੇ ਦਾਂਗੇ।
ਚਲ, ਮੋਬਾਈਲ ਨੰਬਰ ਦੱਸ ਦਿਓ।
9915466645।
ਠੀਕ ਹੈ, ਚਲੋ ਦੂਜੀ ਫਿਰ। ਲਓ ਦੋਸਤੋ, ਕਰੋ ਚੈੱਕ। ਇਹ ਬੂਰੀ ਉਹ ਤੋਂ ਵੀ ਚੰਗੀ ਹਾਈਟ ਲੈਂਥ ਦੀ ਮਾਲਕ ਤੇ ਪਿੱਠ ਪੂਰਾ ਵੇਖ ਲਓ। ਡੱਕ ਲਾ ਬਾਈ, ਡੱਕ ਲਾ। ਤੇ ਅਡਰ ਕੁਆਲਿਟੀ ਦੋਸਤੋ ਜੱਜ ਕਰੋ। ਡੱਕ ਲਾ, ਡੱਕ ਲਾ। ਕਾਫੀ ਸ਼ਾਨਦਾਰ ਅਡਰ ਕੁਆਲਿਟੀ ਹੈ ਤੇ ਫੇਸ ਕੁਆਲਿਟੀ ਦੇ ਸਿੰਗ ਦੀ ਤੇ ਕਾਲੀਆਂ ਅੱਖਾਂ। ਬੂਰੀ ਦੇ ਵਿੱਚ ਆਉਂਦੀ ਆ, ਨੀਲੀ ਦੇ ਵਿੱਚ, ਨੀਲੀ ਬੂਰੀ ਨਹੀਂ, ਕੱਲੀ ਬੂਰੀ ਦੇ ਵਿੱਚ। ਤੇ ਥਣ ਦੀ ਕੁਆਲਿਟੀ ਦੋਸਤੋ ਚੈੱਕ ਕਰੋ, ਕਾਫੀ ਸ਼ਾਨਦਾਰ ਥਣ ਕੁਆਲਿਟੀ ਆ। ਤੇ ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਆ ਗੱਲ ਕਿੰਨਵਾਂ ਸੂਆ ਤੇ ਕਿੰਨਵਾਂ ਸੂਆ ਬਾਈ ਜੀ?
ਇਹਦਾ ਬਾਈ?
ਹਾਂਜੀ।
ਇਹ ਦੂਜਾ।
ਦੂਜਾ ਸੂਆ ਜੀ। ਠੀਕ, ਕਿੰਨੇ ਦਿਨਾਂ ਦਾ ਹੈ?
ਇਹਨੂੰ ਹੋ ਗਏ ਜੀ 10 12।
10 12। ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਹੋਊ 18 ਲੀਟਰ।
18 ਲੀਟਰ ਜੀ। ਠੀਕ ਹੈ। ਕੀ ਡਿਮਾਂਡ ਆ ਜੀ?
ਇਹਦਾ 4 ਲੱਖ।
4 ਲੱਖ ਤੇ ਲੈਣ ਦੇਣ?
3.5 ਦੇ ਦਾਂਗੇ।
3.5 ਦੀ। ਮੋਬਾਈਲ ਨੰਬਰ ਦੱਸ ਦਿਓ।
99154 66645।
ਫੇਰ ਦੱਸ ਦਿਓ।
99154 66645।
ਠੀਕ ਹੈ, ਲਓ ਬਾਈ ਕਰ ਲਿਓ ਸਮ। ਲਓ ਦੋਸਤੋ, ਤੀਸਰੇ ਨੰਬਰ ਤੇ ਬੂਰੀ ਕਰੋ ਚੈੱਕ। ਜੇ ਪਹਿਲੀ ਨਾਲੋਂ ਦੂਜੀ ਚੰਗੀ, ਦੂਜੀ ਨਾਲੋਂ ਤੀਜੀ ਚੰਗੀ। ਤੇ ਚੰਗੀ ਹਾਈਟ, ਚੰਗਾ ਪਿੱਠ ਪੂੜਾ ਤੇ ਅਡਰ ਕੁਆਲਿਟੀ। ਡੱਕ ਲਾ ਬਾਈ, ਡੱਕ ਲਾ, ਡੱਕ ਲਾ। ਅਡਰ ਕੁਆਲਿਟੀ ਦੋਸਤੋ ਜੱਜ ਕਰੋ, ਕਾਫੀ ਸ਼ਾਨਦਾਰ ਤੇ ਚੌਰਸ ਟਾਈਟ ਅਡਰ ਕੁਆਲਿਟੀ ਹੈ, ਗਾਵਾਂ ਵਾਂਗੂ ਤਿਲਕਣਾ ਨਹੀਂ। ਤੇ ਫੇਸ ਕੁਆਲਿਟੀ ਰਿੰਗ ਸਿੰਗ, ਪਤਲਾ ਫੇਸ ਤੇ ਬੂਰੀ ਦੇ ਵਿੱਚ ਆਉਂਦੀ, ਨੀਲੀ ਬੂਰੀ 'ਚ ਨਹੀਂ ਆਉਂਦੀ, ਕੱਲੀ ਬੂਰੀ 'ਚ ਆਉਂਦੀ ਹੈ। ਤੇ ਪਤਲੇ ਪਿੰਡੇ ਦੀ ਆ ਤੇ ਕਾਫੀ ਸ਼ਾਨਦਾਰ। ਤੇ ਅਡਰ ਕੁਆਲਿਟੀ ਦੋਸਤੋ ਤੁਸੀਂ ਜੱਜ ਕਰ ਸਕਦੇ ਹੋ। ਤੇ ਥਣ ਤੁਹਾਨੂੰ ਜਿਹੜੇ ਦੋਸਤੋ ਉਲਟ ਬਹਿਣੀ ਵਾਲੇ ਪਾਸੇ ਵਿਖਾਉਣੇ ਆ, ਚੈੱਕ ਕਰੋ। ਮੁੱਠੀ ਵਾਲਾ ਥਣ ਤੇ ਕਾਫੀ ਸਪੇਸ। ਕਰਦੇ ਬਾਈ ਜੀ ਉਹਨਾਂ ਕੋਲ। ਕਿੰਨਵਾਂ ਸੂਆ ਬਾਈ ਜੀ?
ਹੈ ਵੀਰੇ?
ਕਿੰਨਵਾਂ ਸੂਆ ਹੈ?
ਦੂਜਾ।
ਦੂਜਾ ਸੂਆ। ਕਿੰਨੇ ਦਿਨਾਂ ਦਾ?
ਇਹਨੂੰ ਹੋ ਗਏ 15।
15 ਦਿਨ। ਕਿੰਨਾ ਦੁੱਧ ਤਿਆਰ ਆ?
ਦੁੱਧ ਹੋਊਗਾ 16 17।
16 17 ਕੰਡੇ ਵਾਲਾ ਮਿਣਵਾ 16 ਮੰਨ ਲੈ ਕੋਈ। ਠੀਕ, ਤੇ ਕੀ ਡਿਮਾਂਡ ਕਰਦੇ ਜੋ?
ਇਹਦਾ 3.5।
3.5। ਦੇਣ ਲੈਣ?
ਤਿੰਨ।
ਤਿੰਨ ਦੀ। ਮੋਬਾਈਲ ਨੰਬਰ ਦੱਸ ਫਿਰ।
99154 66645।
ਫੇਰ ਦੱਸ ਦੇ।
99154 66645।
ਠੀਕ ਹੈ, ਲਓ ਬਾਈ, ਤਿੰਨੇ ਕਮਾਲ ਦੇ ਡੰਗਰ ਤੇ ਬਾਈ ਨਾਲ ਸੰਪਰਕ ਕਰ ਲਿਓ, ਬਹੁਤ ਸੋਹਣੀਆਂ ਬੂਰੀਆਂ ਮੱਝਾਂ। ਲਓ ਦੋਸਤੋ, ਕਰੋ ਚੈੱਕ ਮੋਹਰਾ ਨਸਲ ਦੇ ਵਿੱਚ ਤੇ ਚੰਗੇ ਕੱਦ ਕਾਠ, ਚੰਗੀ ਹਾਈਟ ਦੀ। ਇਹ ਨਹੀਂ ਤਾਰੀਫ ਕਰਦੇ ਆ, ਜੋ ਸਾਡੇ ਸਾਹਮਣੇ ਮੱਲਾ ਵੀ ਕੱਦ ਕਾਠ ਆ ਡੰਗਰਾਂ ਦਾ ਵੇਖਿਆ ਤੇ ਉਸ ਹਿਸਾਬ ਨਾਲ ਪੂਰੇ ਤਗੜੇ ਕੱਦ ਕਾਠ ਦੀ ਆ ਤੇ ਚੰਗੇ ਹਾਈਟ, ਪਿੱਠ ਪੂੜਾ ਬਹੁਤ ਸੋਹਣਾ। ਡੱਕ ਲਈ ਬਾਈ, ਡੱਕ ਲਈ, ਡੱਕ ਲਈ। ਤੇ ਅਡਰ ਕੁਆਲਿਟੀ ਦੋਸਤੋ ਜੱਜ ਕਰੋ, ਕਾਫੀ ਸ਼ਾਨਦਾਰ ਅਡਰ ਕੁਆਲਿਟੀ ਲਾਇਆ। ਤੇ ਫੇਸ ਕੁਆਲਿਟੀ ਚੈੱਕ ਕਰੋ ਦੋਸਤੋ, ਤੇ ਪਤਲੇ ਚੰਮ ਦੀ ਤੇ ਬਹੁਤ ਸ਼ਾਨਦਾਰ ਆ। ਜਿਹੜੇ ਥਣ ਆ ਦੋਸਤੋ, ਤੁਹਾਨੂੰ ਬਹਿਣੀ ਵਾਲੇ ਪਾਸੋਂ ਥਣ ਦਿਖਾਉਣੇ ਆ। ਤੇ ਕਾਫੀ ਸ਼ਾਨਦਾਰ ਥਣ ਲੱਗਾ ਵੇਖੋ ਮੁੱਠੀ ਵਾਲਾ ਤੇ ਕਾਫੀ ਸਪੇਸ ਤੇ ਥਣ, ਨਾੜਾਂ ਦੀਂਹਦੀਆਂ। ਤੇ ਕਰਦੇ ਬਾਈ ਜੀ ਨਾਲ ਗੱਲ। ਬਾਈ, ਕਿੰਨਵਾਂ ਸੂਆ ਏ?
ਦੂਜਾ ਬਾਈ।
ਦੂਜਾ ਸੂਆ। ਤੇ ਕਿੰਨੇ ਦਿਨਾਂ ਦਾ ਏ?
ਇਹਨੂੰ ਹੋ ਗਏ ਬਾਈ ਹਫਤਾ ਕੁ।
ਹਫਤਾ ਹੋ ਗਿਆ। ਕਿੰਨਾ ਦੁੱਧ ਤਿਆਰ ਆ?
2 16 17।
ਕੰਡੇ ਵਾਲਾ। ਕੀ ਡਿਮਾਂਡ? ਚਾਰ? ਥੱਲੇ ਆ ਜਾ।
ਘੱਟ ਦੇ ਦਾਂਗੇ, ਤਿੰਨ ਦੀ ਦੇ ਦਾਂਗੇ।
ਤਿੰਨ ਦੀ? ਠੀਕ, ਮੋਬਾਈਲ ਨੰਬਰ ਦੱਸ ਦੇ।
99154 66645।
ਫੇਰ ਦੱਸ ਦੇ।
99154 66645।
ਠੀਕ ਹੈ ਜੀ, ਲਓ ਬਾਈ, ਕਰ ਲਿਓ ਸੰਪਰਕ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਤੇ ਕੱਦ ਕਾਠ ਇੱਕ ਨੂੰ ਦੂਜੀ ਦਾ ਚੰਗਾ, ਦੂਜੀ ਨੂੰ ਤੀਜੀ ਦਾ ਚੰਗਾ। ਤੇ ਕਾਫੀ ਸ਼ਾਨ ਸਹਿ ਥੋੜਾ ਅੱਗੋਂ ਫੜ ਲਿਆ ਕਰ, ਕਾਹਲੀ ਬੜੀ ਹੋਈ। ਡੱਕ ਲਈ, ਡੱਕ ਲਈ, ਡੱਕ ਲਈ, ਅਡਰ ਕੁਆਲਿਟੀ ਦਿਖਾ ਲੈਂਦੇ ਯਾਰ, ਮੇਨ ਚੀਜ਼ ਜਿਹੜੀ ਚੀਜ਼ ਆ। ਦੋਸਤੋ, ਇੱਕ ਮਿੰਟ ਹੁਣ ਸਹਿ ਨਾ ਡੱਕੀ ਡੱਕੀ ਹੁਣ। ਅਡਰ ਕੁਆਲਿਟੀ ਜੱਜ ਕਰੋ ਦੋਸਤੋ, ਗਾਵਾਂ ਵਰਗਾ ਅਡਰ ਲੱਗਾ ਤੇ ਥਣ, ਕਿਆ ਬਾਤ ਹੈ। ਤਾਰੀਫ ਨਹੀਂ ਆ ਜੋ ਦੀਂਹਦਾ ਹੈ। ਮੁੱਠੀ ਵਾਲਾ ਥਣ ਤੋਂ ਵੱਡਾ ਤੇ ਨਾੜਾਂ ਦੀਂਹਦੀਆਂ ਦੋਸਤੋ, ਕਾਫੀ ਸ਼ਾਨਦਾਰ ਤੇ ਫੇਸ ਕੁਆਲਿਟੀ, ਰਿੰਗ ਸਿੰਗ ਲੈ ਜਾ। ਤੇ 5.5 ਫੁੱਟ ਦੀ ਹਾਈਟ ਆ ਮਾਈ ਦੀ ਕਮ ਸੇ ਕਮ, ਤੇ ਚੰਗੀ ਬੇਲ ਆ ਤੇ ਚੰਗਾ ਪਿੱਠ ਪੁੜਾ ਤੇ ਪਤਲੇ ਚੰਮ ਦੀ ਆ ਤੇ ਕਾਫੀ ਸ਼ਾਨਦਾਰ। ਤੇ ਕਰਦੇ ਬਾਈ ਜੀ ਉਹਨਾਂ ਨਾਲ ਗੱਲ, ਕਿੰਨਵਾਂ ਸੂਆ ਹੈ, ਕਿੰਨਾ ਦੁੱਧ ਆ ਤੇ ਕੀ ਰੇਟ ਆ ਤੇ ਕੀ ਰਿਕਾਰਡ ਆ। ਤੇ ਅਡਰ ਕੁਆਲਿਟੀ ਬਹੁਤ ਸੋਹਣੀ ਆ, ਗਾਵਾਂ ਵਰਗਾ ਅਡਰ ਲੱਗਾ। ਕਿੰਨਵਾਂ ਸੂਆ ਜੀ?
ਇਹ ਦੂਜਾ ਜੀ।
ਦੂਜਾ ਸੂਆ। ਕਿੰਨੇ ਦਿਨਾਂ ਦਾ?
ਇਹਨੂੰ ਹੋ ਗਏ ਜੀ 10।
10 ਦਿਨ। ਕਿੰਨਾ ਦੁੱਧ ਤਿਆਰ ਆ?
ਦੁੱਧ ਹੋਊ ਜੀ 18 ਕਿਲੋ।
18 ਕਿਲੋ ਪੂਰਾ ਮਿਣਵਾ। ਤੇ ਕੀ ਡਿਮਾਂਡ? ਥੱਲੇ ਆ ਜੀ ਯਾਰ ਕਾਂ।
ਹਾਂ ਜੀ, ਨਾ ਜੀ, ਚੰਗੀ ਵਾਲੀ ਆ।
ਨਹੀਂ, ਥੱਲੇ ਆ ਜੀ।
ਚੰਗੀ ਵਾਲੀ ਆ ਜੀ, 4.5 ਆ।
4.5? ਆ ਜਾ ਥੱਲੇ, ਥੱਲੇ ਆ ਜਾ।
4 ਦੀ।
4 ਦੀ। ਮੋਬਾਈਲ ਨੰਬਰ ਦੱਸ।
99154।
ਹਾਂਜੀ।
66645।
ਠੀਕ ਹੈ। ਲਓ ਦੋਸਤੋ, ਬਹੁਤ ਸੋਹਣੀ ਝੋਟੀ ਮੋਹਰਾ ਨਸਲ ਦੇ ਵਿੱਚ ਤੇ ਕਾਫੀ ਸ਼ਾਨਦਾਰ ਤੇ ਮੀਡੀਅਮ ਹਾਈਟ ਦੀ ਹੈ, ਮੰਨ ਕੇ ਕੋਈ ਸੌਦਾ ਕਰ ਸਕਦਾ। ਤੇ ਅਡਰ ਕੁਆਲਿਟੀ ਜੱਜ ਕਰੋ ਦੋਸਤੋ, ਕਾਫੀ ਸ਼ਾਨਦਾਰ ਲਾਇਆ। ਤੇ ਫੇਸ ਕੁਆਲਿਟੀ, ਰਿੰਗ ਸਿੰਗ, ਬਲੈਕ ਅੱਖ। ਤੇ ਜਿਹੜੇ ਥਣ ਆ ਤੁਹਾਨੂੰ ਦੋਸਤੋ ਬਹਿਣੀ ਵਾਲੇ ਪਾਸੋਂ ਬੰਨ੍ਹ ਕੇ ਦਿਖਾਉਣੇ ਆ। ਤੇ ਅਡਰ ਕੁਆਲਿਟੀ ਦੋਸਤੋ ਜੱਜ ਕਰੋ ਜਿਹੜੀ ਵੇਖਣੀ ਹੈ, ਕਿਉਂ ਕਈ ਵਾਰ ਡੰਗਰ ਕਾਹਲਾ ਪੈ ਜਾਂਦਾ, ਵਿਖਾਈ ਨਹੀਂ ਜਾਂਦੀ। ਤੇ ਕਾਫੀ ਸ਼ਾਨਦਾਰ ਅਡਰ ਕੁਆਲਿਟੀ ਆ। ਤੇ ਬਹਿਣੀ ਵਾਲੇ ਪਾਸੋਂ ਦੋਸਤੋ ਥਣ ਚੈੱਕ ਕਰ ਸਕਦੇ ਹੋ ਤੁਸੀਂ, ਮੁੱਠੀ ਵਾਲਾ ਥਣ ਤੇ ਬਹੁਤ ਸੋਹਣੀ ਸਪੇਸ ਤੇ।
ਤੇ ਬਾਕੀ ਕਰਦੇ ਆ ਬਾਪੂ ਜੀ ਨਾਲ ਗੱਲ, ਕਿੰਨਵੇਂ ਸੂਏ ਆ, ਕਿੰਨਾ ਦੁੱਧ ਆ, ਕਿੰਨੇ ਦਿਨ ਹੋ ਗਏ ਸੂਈ ਨੂੰ। ਕਿੰਨਵਾਂ ਸੂਆ ਬਾਪੂ ਜੀ?
ਇਹ ਦੂਜਾ ਸੂਆ ਜੀ, 6 ਦੰਦ ਆ ਜੀ।
ਦੂਜਾ ਸੂਆ, 6 ਦੰਦ ਆ ਜੀ। ਤੇ ਕਿੰਨੇ ਦਿਨਾਂ ਦਾ ਸੂਆ ਜੀ?
ਇਹਦਾ ਹੈਗਾ ਜੀ 12 ਦਿਨਾਂ ਦਾ।
12 ਦਿਨਾਂ। ਮਗਰ ਕੀ ਹੈ ਜੀ?
ਕੱਟਾ ਜੀ।
ਕੱਟਾ ਇਹਦੇ ਮਗਰ ਵੀ, ਠੀਕ ਹੈ। ਤੇ ਕਿੰਨਾ ਦੁੱਧ ਤਿਆਰ ਆ ਜੀ?
ਇਹ 16 ਤੋਂ 17 ਲੀਟਰ ਦੁੱਧ ਤਿਆਰ ਹੈ ਜੀ।
16 ਲੀਟਰ ਮੰਨ ਕੇ ਚਲੋ, ਠੰਡਾ ਦੁੱਧ ਕੰਡੇ ਵਾਲਾ।
ਬਿਲਕੁਲ ਠੰਡਾ।
ਠੀਕ, ਤੇ ਕੀ ਡਿਮਾਂਡ ਕਰਦੇ ਇਹਦੀ?
3.5 ਮੁੱਲ ਹੈ ਜੀ।
3.5, ਦੇਣ ਲੈਣ?
ਦੇ ਦਾਂਗੇ 2.5 ਦੇ।
2.5 ਦੀ। ਮੋਬਾਈਲ ਨੰਬਰ ਦੱਸ ਦਿਓ।
9814525750।
ਫੇਰ ਦੱਸ ਦਿਓ ਜੀ।
9814525750।
ਠੀਕ ਹੈ। ਲੋ ਦੋਸਤੋ, ਕਰੋ ਚੈੱਕ, ਮੋਹਰਾ ਨਸਲ ਦੇ ਵਿੱਚ ਝੋਟੀ ਆ ਤੇ ਮੀਡੀਅਮ ਹਾਈਟ ਦੀ, ਖੁੱਲਾ ਸਿੰਗ, ਬਲੈਕ ਅੱਖ।
ਛੇ ਦੰਦ।
ਤੇ 6 ਦੰਦ ਮੂੰਹ ਆ ਤੇ ਕਾਫੀ ਸੋਹਣੀ ਝੋਟੀ, ਚੰਗਾ ਪਿੱਠ ਪੂੜਾ। ਡੱਕੀ ਬਾਈ, ਡੱਕੀ ਤੱਕ। ਤੇ ਅਡਰ ਕੁਆਲਿਟੀ ਦੋਸਤੋ ਚੈੱਕ ਕਰੋ। ਡੱਕ ਲਈ ਡੱਕ, ਗਾਵਾਂ ਵਰਗੀ ਅਡਰ ਕੁਆਲਿਟੀ ਆ ਦੋਸਤੋ, ਬਹੁਤ ਸ਼ਾਨਦਾਰ। ਲੈ ਆ, ਲੈ ਆ ਕੋਈ। ਤੇ ਬਹੁਤ ਸੋਹਣੀ, ਖੁੱਲਾ ਸਿੰਗ ਪਰ ਤੇ ਠੰਡੀ ਧੀਰੀ ਝੋਟੀ ਆ, ਵੇਖਣ ਚ ਲੱਗੀ। ਤੇ ਜਿਹੜੇ ਥਣ ਆ ਦੋਸਤੋ, ਤੁਹਾਨੂੰ ਬਹਿਣੀ ਵਾਲੇ ਪਾਸਿਓਂ ਬੰਨ੍ਹ ਕੇ ਦਿਖਾਉਣੇ ਆ। ਤੇ ਅਡਰ ਕੁਆਲਿਟੀ ਮੈਨੂੰ ਬਹੁਤ ਸੋਹਣੀ ਲੱਗੀ ਆ, ਮਤਲਬ ਜਿੰਨੀਆਂ ਵੀ ਮੱਝਾਂ ਦੀ ਬਣਾਈ ਆ, ਜੇ ਹਿਸਾਬ ਨਾਲ ਮੀਡੀਅਮ ਹਾਈਟ ਆ ਇਹਦੀ। ਤੇ ਅਡਰ ਕੁਆਲਿਟੀ ਦੋਸਤੋ ਜੱਜ ਕਰੋ, ਕਾਫੀ ਸ਼ਾਨਦਾਰ ਅਡਰ ਕੁਆਲਿਟੀ ਹੈ। ਤੇ ਥਣ ਆ ਜਿਹੜੇ ਦੋਸਤੋ, ਤੁਹਾਨੂੰ ਬਹਿਣੀ ਵਾਲੇ ਪਾਸੋਂ ਥਣ ਦਿਖਾ ਦੇਣੇ, ਕਾਫੀ ਸ਼ਾਨਦਾਰ ਥਣ, ਮੁੱਠੀ ਵਾਲਾ ਥਣ ਤੇ ਕਾਫੀ ਸਪੇਸ। ਬਾਕੀ ਕਰਦੇ ਬਾਪੂ ਨਾਲ ਗੱਲ, ਕਿੰਨਵਾਂ ਸੂਆ, ਕਿੰਨੇ ਦਿਨ ਹੋ ਗਏ ਸੂਈ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ।
ਕਿੰਨਵਾਂ ਸੂਆ ਜੀ?
ਦੂਸਰਾ ਸੂਆ।
ਦੂਸਰਾ ਸੂਆ, ਕਿੰਨੇ ਦਿਨਾਂ ਦਾ ਜੀ?
ਇਹ 8 ਦਿਨ ਹੋਏ।
ਹਾਂਜੀ?
8 ਦਿਨ ਹੋਏ।
8 ਦਿਨ ਹੋ ਗਏ ਜੀ। ਕੀ ਮਗਰ ਕੀ ਹੈ ਜੀ?
ਕੱਟਾ ਜੀ।
ਕੱਟਾ ਜੀ, ਠੀਕ। ਕਿੰਨਾ ਦੁੱਧ ਤਿਆਰ ਆ?
14 ਲੀਟਰ।
ਹਾਂਜੀ?
14 ਲੀਟਰ।
14 ਲੀਟਰ, ਮਿਣਵਾ ਕੰਡੇ ਵਾਲਾ, ਕਹਿਣ ਦਾ ਨਹੀਂ, ਕੰਡੇ ਵਾਲਾ ਜਿਹੜਾ ਤਲਾਉਣਾ। ਠੀਕ, ਤੇ ਕੀ ਡਿਮਾਂਡ ਕਰਦੇ ਜੋ?
ਡਿਮਾਂਡ 2.25 ਲੱਖ।
2.25? ਤੇ ਦੇਣ ਲੈਣ ਕਿੱਥੇ ਹੋਊ?
ਮਾਣ ਤਾਣ ਕਰ ਦਾਂਗੇ ਵਧੀਆ।
ਕਿੰਨਾ ਕੁ ਦੱਸ ਦੋ ਅਗਲੇ ਦੂਰੋਂ ਨੇੜੇ। ਹੈਂ?
ਡੇਢ ਤੋੜੀ ਕਰ।
ਹਾਂਜੀ?
ਡੇਢ ਤੋੜੀ ਕਰ।
ਅੱਛਾ, ਡੇਢ ਦੀ। ਠੀਕ, ਮੋਬਾਈਲ ਨੰਬਰ ਦੱਸਿਓ।
ਮੋਬਾਈਲ ਨੰਬਰ ਦੱਸ।
ਮੋਬਾਈਲ ਨੰਬਰ ਦੱਸਿਓ। ਮੋਬਾਈਲ ਨੰਬਰ ਦੱਸਿਓ।
73।
ਹਾਂਜੀ?
73।
ਹਾਂਜੀ।
47।
ਹਾਂਜੀ।
61।
ਹਾਂਜੀ।
67 12।
ਫੇਰ ਦੱਸ ਦਿਓ।
73।
ਹਾਂਜੀ।
47 61 67 12।
ਠੀਕ। ਦੋਸਤੋ, ਕਾਫੀ ਸ਼ਾਨਦਾਰ ਮੱਝ ਹੈ, ਮੀਡੀਅਮ ਹਾਈਟ ਦੀ, ਮੰਨ ਕੇ ਤੁਸੀਂ ਸੌਦਾ ਕਰ ਸਕਦੇ ਹੋ। ਅਡਰ ਕੁਆਲਿਟੀ ਬਹੁਤ ਸੋਹਣੀ। ਤੇ ਬਾਈ ਦਾ ਨੰਬਰ ਆ ਗਿਆ, ਸੰਪਰਕ ਕਰ ਲਓ। ਦੋਸਤੋ, ਕਰੋ ਚੈੱਕ, ਮੋਹਰਾ ਨਸਲ ਦੇ ਵਿੱਚ ਕਾਫੀ ਸ਼ਾਨਦਾਰ ਝੋਟੀ ਆ ਤੇ ਚੰਗਾ ਪਿੱਠ ਪੂੜਾ ਤੇ ਚੰਗੀ ਅਡਰ ਕੁਆਲਿਟੀ ਲਾਇਆ ਬਾਈ, ਤੇ ਚੰਗੀ ਹਾਈਟ ਲੈਂਥ ਝੋਟੀ ਆ, ਉਸ ਹਿਸਾਬ ਨਾਲ ਬਹੁਤ ਸੋਹਣੀ ਹਾਈਟ ਲੈਂਥ ਆ। ਬਾਕੀ ਬਾਈ ਜੀ ਨਾਲ ਗੱਲ ਕਰਾਂਗੇ, ਕਿੰਨਾ ਚਿਰ ਹੋ ਗਿਆ ਸੂਈ ਨੂੰ, ਕਿੰਨੀ ਉਮਰ ਆ, ਕੀ ਦੁੱਧ ਰਿਕਾਰਡ ਆ। ਤੇ ਜੇ ਅਡਰ ਕੁਆਲਿਟੀ ਦੋਸਤੋ ਜੱਜ ਕਰੋ ਤੇ ਚੌਰਸ ਅਡਰ ਕੁਆਲਿਟੀ ਕਾਫੀ ਸ਼ਾਨਦਾਰ। ਤੇ ਬਹਿਣੀ ਵਾਲੇ ਪਾਸੋਂ ਦੋਸਤੋ ਚੈੱਕ ਕਰ ਸਕਦੇ ਤੁਸੀਂ, ਮੁੱਠੀ ਵਾਲਾ ਥਣ, ਕਾਫੀ ਸਪੇਸ। ਤੇ ਬਾਕੀ ਕਰਦੇ ਆ ਅੰਕਲ ਜੀ ਉਹਨਾਂ ਨਾਲ ਗੱਲ, ਕੀ ਰੇਟ ਆ, ਕਿੰਨਵਾਂ ਸੂਆ, ਕਿੰਨੇ ਦਿਨ ਹੋ ਗਏ। ਸਤਿ ਸ਼੍ਰੀ ਅਕਾਲ ਬਾਬੂ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ ਮਾਲਕ ਦੀ।
ਹਾਂਜੀ। ਤੇ ਕਿੰਨਵਾਂ ਸੂਆ ਜੀ?
ਇਹ ਪਹਿਲਣ ਹੋਏ।
ਪਹਿਲਣ ਆ।
ਚਾਰ ਦੰਦ ਦਾ ਜੀ।
ਚਾਰ ਦੰਦ ਮੂੰਹ ਜੀ। ਕਿੰਨੇ ਦਿਨਾਂ ਦਾ ਸੂਆ ਜੀ?
ਇਹ ਹੈਗਾ ਜੀ 10 ਦਿਨਾਂ ਦਾ ਜੀ।
10 ਦਿਨਾਂ। ਮਗਰ ਕੀ ਹੈ ਜੀ?
ਕੱਟਾ ਜੀ।
ਮਗਰ ਕੱਟਾ ਹੈ ਦੋਸਤੋ। ਤੇ ਕਿੰਨਾ ਦੁੱਧ ਤਿਆਰ ਆ ਜੀ?
ਇਹ ਦੁੱਧ ਇਸ ਟਾਈਮ 14 ਲੀਟਰ ਤਿਆਰ ਆ ਜੀ।
ਮਿਣਵਾ?
ਮੈਂ ਕਿਹਾ ਠੰਡਾ ਤੋਲ ਕੇ।
ਹਾਂ ਵੀ ਕੰਡੇ ਵਾਲਾ, ਲੀਟਰ ਵਾਲਾ ਨਹੀਂ।
ਹਾਂਜੀ ਹਾਂਜੀ, ਨਹੀਂ, ਕੰਡੇ ਤੇ ਚਾੜ ਕੇ ਦੇ।
ਠੀਕ ਹੈ। ਤੇ ਕੀ ਡਿਮਾਂਡ ਕਰਦੇ ਜੀ?
ਇਹਦਾ ਮੁੱਲ 2.5 ਲੱਖ ਕਰਦਾ।
2.5 ਲੱਖ। ਦੇਣ ਲੈਣ
ਦੇ ਦਿਆਂਗੇ, ਮਾਨਤਾਨ ਫੁੱਲ ਕਰਾਂਗੇ ਜੀ।
ਕਿੰਨਾ ਦੱਸ ਦਿਓ?
ਦੇ ਦਿਆਂਗੇ ਦੋ ਦੋ ਥੱਲੇ ਦੇ ਦਿਆਂਗੇ।
ਦੋ ਦੋ ਥੱਲੇ। ਚਲੋ ਮੋਬਾਈਲ ਨੰਬਰ ਦੱਸ ਦਿਓ।
98145 25785।
ਹਾਂਜੀ, ਫੇਰ ਦੱਸ ਦਿਓ।
98145 25785।
ਹਾਂਜੀ, ਠੀਕ ਹੈ ਦੋਸਤੋ, ਕਰ ਲਿਓ ਸੰਪਰਕ। ਵੀਰ ਜੀ ਨਾਲ ਕਰਦੇ ਹਾਂ ਗੱਲਬਾਤ ਕੋ ਮੰਡੀ ਬਾਰੇ, ਡੰਗਰਾਂ ਬਾਰੇ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਭ ਠੀਕ ਠਾਕ ਜੀ।
ਹੋਰ ਠੀਕ ਠੀਕ ਠਾਕ ਜੀ?
ਸਭ ਤੋਂ ਪਹਿਲਾਂ ਤੇ ਮੈਂ ਭੁੱਲਰ ਟੀਵੀ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ, ਜਿਹੜੇ ਵੀ ਵੇਖੋ ਦੂਰ ਦਰਾਡੇ ਬੈਠੇ ਜਿਹੜੇ ਤੁਹਾਡੇ ਬਾਹਰਲੇ ਮੁਲਕਾਂ 'ਚ ਵੀਰ ਨੇ, ਉਹਨਾਂ ਤੱਕ ਸਾਡੀ ਇਹ ਵੀਡੀਓ ਪਹੁੰਚਾਉਂਦੇ ਨੇ, ਕਿਉਂਕਿ ਜੇ ਤੁਹਾਡਾ ਸਾਧਨ ਨਾ ਹੋਏ ਤਾਂ ਅਸੀਂ ਇੱਕ ਦੂਜੇ ਦੀ ਵੀਡੀਓ ਨਹੀਂ ਵੇਖ ਸਕਦੇ, ਨਾ ਪਸ਼ੂ ਖਰੀਦ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਤੁਰ ਫਿਰ ਕੇ ਪਸ਼ੂ ਖਰੀਦਣਾ ਬਹੁਤ ਔਖਾ ਹੋ ਗਿਆ ਆ।
ਮਿਹਰਬਾਨੀ ਜੀ, ਮਿਹਰਬਾਨੀ ਆ। ਹਾਂਜੀ, ਔਖਾ ਹੋ ਜਾਂਦਾ ਜੀ। ਹਾਂਜੀ, ਅਸੀਂ ਤੁਹਾਡੇ ਨਾਲ, ਤੁਸੀਂ ਸਾਡੇ ਨਾਲ ਆ।
ਤੁਸੀਂ ਸਾਡੇ ਨਾਲ ਇੱਕ ਦੂਜੇ ਨਾਲ ਸਾਡਾ ਲਿੰਕ ਬਣਿਆ ਆ, ਇਸੇ ਕਰਕੇ ਆਪਾਂ ਜਿਹੜੇ ਕਸਟਮਰ ਆ, ਵਪਾਰੀ ਵੀਰ ਆ, ਸਾਰੇ ਇੱਕ ਦੂਜੇ ਨਾਲ ਜੁੜੇ ਆ ਤੇ ਵਪਾਰ ਦਾ ਧੰਦਾ ਉਹਨਾਂ ਦਾ ਇੱਕ ਦੂਜੇ ਦਾ ਵਧਿਆ ਆ।
ਆ ਭਰੋਸੇ ਤੇ ਚੱਲਦਾ ਜੀ।
ਤੇ ਆਪਾਂ ਫੋਨ ਤੇ, ਆਪਾਂ ਜੇ ਨਹੀਂ ਵੀ ਫੋਨ ਤੇ ਖਰੀਦਣਾ, ਆਪਣੇ ਘਰ ਜਾ ਕੇ ਵੇਖ ਕੇ ਖਰੀਦ ਸਕਦੇ ਆ।
ਹਾਂਜੀ ਹਾਂਜੀ,
ਸਾਨੂੰ ਤੁਹਾਡੇ ਵੀਡੀਓ ਰਾਹੀਂ ਪਤਾ ਲੱਗ ਜਾਂਦਾ ਵੀ ਇਹਦੇ ਪਸ਼ੂ ਵਿਕਾਊ ਹੈਗਾ ਆ, ਵਿਕਾਊ ਹੈ।
ਬਕਾਊ ਹੈਗਾ।
ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ।
ਇੱਕ ਮੰਡੀ ਬਾਰੇ ਵੀਰ ਜੀ ਦੱਸੋ ਮਾੜਾ ਜਿਹਾ।
ਇੱਕ ਵੀਰ ਜੀ, ਆਪਣੀ ਮੰਡੀ ਵੇਖੋ, ਮਾਝਾ ਏਰੀਏ 'ਚ ਅੰਮ੍ਰਿਤਸਰ ਦੀ ਵੱਲਾ ਮੰਡੀ ਲੱਗਦੀ 6 ਮਹੀਨੇ, ਵਿਸਾਖੀ ਤੇ ਤੇ ਦੀਵਾਲੀ ਤੇ ਦੋ ਮੰਡੀਆਂ ਲੱਗਦੀਆਂ।
ਆ ਇਹ ਸਾਲ ਬਾਅਦ ਹੀ ਲੱਗਦੀ, ਦੀਵਾਲੀ ਦੇ ਦੋ ਮੰਡੀਆਂ ਲੱਗਦੀਆਂ।
ਤੇ ਮੰਡੀ ਦੇ ਪ੍ਰਬੰਧ ਇਹ ਸਰਕਾਰ ਦੇ ਨਿਕੰਮੇ ਏਡੇ ਨੇ।
ਅੱਛਾ
ਵੇਖੋ ਜੀ, ਅੱਜ ਸਵੇਰ ਦੀ ਲਾਈਟ ਬੰਦ ਆ, ਇੱਥੇ ਕੋਈ ਪ੍ਰਬੰਧ ਨਹੀਂ ਵੀ ਜਾਂ ਕੋਈ ਜਨਰੇਟਰ ਚਲਾਉਣਾ ਜਾਂ ਪਾਣੀ ਚਲਾਉਣਾ।
ਅੱਛਾ ਜੀ, ਪਾਣੀ ਤੋਂ ਬਿਨਾਂ ਹੀ ਬੈਠੇ ਡੰਗਰ।
ਕਈ ਵਪਾਰੀ ਭਰਾ ਨੇ ਆਪਣੇ ਕੋਲੋਂ ਪੈਸੇ ਖਰਚ ਕੇ ਜਨਰੇਟਰ ਲੈ ਕੇ ਤੇ ਮੋਟਰਾਂ ਚਲਾ ਕੇ ਤੇ ਪਸ਼ੂਆਂ ਨੂੰ ਨਵਾਈ ਧਵਾਈ ਕਰਨ ਡੇ ਨੇ, ਪਾਣੀ ਪਿਆਉਣ ਡੇ ਨੇ।
ਅੱਛਾ ਜੀ।
ਇਹ ਸਰਕਾਰ ਪੈਲੀ ਜ਼ਮੀਨ ਠੇਕੇ ਤੇ ਦੇ ਦਿੰਦੀ ਆ ਮੰਡੀ, ਵੀ ਆਪਣੇ ਲੋਕੀ ਵੀ ਕਮਾਈ ਕਰਨ ਤੇ ਸਰਕਾਰਾਂ ਵੀ ਲੁੱਟ ਕਰਨ ਕਿਸਾਨਾਂ ਦੀਆਂ ਤੇ ਵਪਾਰੀ ਦੀਆਂ ਵੀ, ਪਰ ਸਹੂਲਤ ਕੋਈ ਨਹੀਂ ਹੈਗੀ।
ਆ ਆ ਅੱਛਾ ਜੀ।
ਪਰਚੀ ਸਾਡੀ ਪਸ਼ੂ ਦੀ 50 ਰੁਪਏ ਲੱਗ ਗਈ ਆ ਤੇ ਸਹੂਲਤ 1 ਰੁਪਏ ਦੀ ਨਹੀਂ ਹੈਗੀ।
ਅੱਛਾ, ਕੋਈ ਖੁਰਲੀ ਤੁਹਾਨੂੰ ਚਾਹੇ।
ਕੋਈ ਖੁਰਲੀ ਨਹੀਂ। ਜੇ ਖੁਰਲੀ ਵੇਖੋ, ਇੱਕ 1600 ਰੁਪਏ ਦੀ ਲੱਕੜ ਦੀ ਖੁਰਲੀ ਆ ਤੇ 900 ਰੁਪਏ ਦਾ ਕਿਰਾਇਆ, ਤੇ ਕੀ ਕਰੂ ਵਪਾਰੀ ਭਰਾ ਇੱਥੇ?
ਠੀਕ ਹੈ ਜੀ।
ਤੰਬੂ ਉਹ ਮੰਨ ਲਓ ਜੀ ਕਰੇ 10,000 ਦਾ ਤੰਬੂ ਹੋਏ ਤੇ 5000 ਦਾ ਕਿਰਾਇਆ ਹੋਏ।
ਅੱਛਾ,
ਸ਼ਰੇਆਮ ਲੁੱਟ ਹੋਣ ਡਈ ਆ, ਇਹ ਲੁੱਟ ਨੂੰ ਨੱਥ ਪਾਉਣੀ ਚਾਹੀਦੀ ਆ।
ਠੀਕ ਹੈ,
ਸਰਕਾਰ ਅੱਗੇ ਪੂਰਜੋਰ ਅਸੀਂ ਅਪੀਲ ਕਰਦੇ ਆ, ਭਗਵੰਤ ਮਾਨ ਜਿਹੜੀ ਆਮ ਆਦਮੀ ਦੀ ਸਰਕਾਰ ਕਹਿੰਦੀ ਵੀ ਆਪਾਂ ਆਮ ਆਦਮੀ ਆ, ਉਹਨੂੰ ਆਮ ਆਦਮੀ ਬਾਰੇ ਵੇਖਣਾ ਚਾਹੀਦਾ ਇੱਥੇ ਆਣ ਕੇ ਵੀ ਕੀ ਬਣ ਡਿਆ।
ਠੀਕ। ਤੇ ਇੱਕ ਅਪੀਲ ਜ਼ਰੂਰ ਹੈ ਵੀ ਮਾਝੇ ਦੇ ਵਿੱਚ ਇਹ ਤੋਂ ਬਿਨਾ ਕੋਈ ਮੰਡੀ ਨਹੀਂ ਹੈਗੀ।
ਇਸ ਕਰਕੇ ਹਾਂਜੀ, ਕੋਈ ਮੰਡੀ ਨਹੀਂ ਹੈਗੀ ਸਿਰ। ਹਾਂ, ਖੰਨਾ,
ਮਾਝੇ ਨੂੰ ਜਿੰਨੀਆਂ ਮੰਡੀਆਂ ਪੈਂਦੀਆਂ 250 300 ਕਿਲੋਮੀਟਰ ਦੂਰ ਪੈਂਦੀਆਂ।
ਬਾਕੀ ਮਾਨਸਾ, ਮੋਗਾ, ਖੰਨਾ, ਜੀਰਾ ਜਿਹੜੀਆਂ ਮਾਲਵੀਆਂ ਮੰਡੀਆਂ ਜ਼ਰੂਰ ਲੱਗਦੀਆਂ, ਕੋਈ ਹਫ਼ਤੇ ਬਾਅਦ, ਕੋਈ ਮਹੀਨੇ ਬਾਅਦ।
ਆ
ਆਪਣੀ ਮਾਝੇ 'ਚ ਸਿਰਫ ਇਹੋ ਮੰਡੀ ਆ ਵੱਲੇ ਦੀ, ਉਹ ਵੀ।
ਇਹਨੂੰ ਹੋਰ ਕੋਈ ਨਹੀਂ, ਮਹੀਨੇ ਬਾਅਦ ਰੈਗੂਲਰ ਕਰ ਦੇਣਾ।
ਹਾਂਜੀ, ਇਹ ਵੀ ਸਰਕਾਰ ਅੱਗੇ ਆਪਾਂ ਅਪੀਲ ਕਰਦੇ ਵੀ ਮੰਡੀ ਨੂੰ ਮਹੀਨੇ ਬਾਅਦ ਕੋਈ ਤਰੀਕ ਹੋਵੇ ਜਿੱਥੇ ਇੱਕ ਦਿਨ ਦੀ ਮੰਡੀ ਹੋਵੇ ਤੇ ਹਰ ਕੋਈ ਪਸ਼ੂ ਇੱਥੋਂ ਆਣ ਕੇ ਖਰੀਦ ਸਕੇ, ਵੇਚ ਸਕੇ।
ਆ ਵੇਸ ਜਾਣਾ ਕਾਫੀ ਦੂਰ ਜਿਹੜਾ ਉਹ ਔਖਾ, ਪਸ਼ੂ ਜਾਂਦੇ ਜਾਂਦੇ ਬਿਮਾਰ ਹੋ ਜਾਂਦਾ ਹੈ।
ਹਾਂਜੀ, ਔਖਾ ਔਖਾ ਜੀ। ਮੈਂ ਨਾ 200-250 ਕਿਲੋਮੀਟਰ ਤੁਸੀਂ ਦੱਸਣ ਦੇ, ਵੇਖੋ ਪਸ਼ੂ ਨੇ ਬਿਮਾਰ ਹੋਣਾ, ਖਰਚਾ ਵਧਣਾ, ਤੇ ਕੀ ਇੱਧਰ ਦਾ ਮਾਝੇ ਦਾ ਵਪਾਰੀ ਕੀ ਵੇਚੂ ਤੇ ਕੀ ਖੱਟੂਗਾ?
ਆ
ਇਸ ਕਰਕੇ ਮੰਡੀ।
ਜ਼ਰੂਰ ਮੰਡੀ ਚਾਹੀਦੀ ਹੈ। ਸਾਰੇ ਮੇਰੇ ਵੀਰ ਭਰਾਵਾਂ ਨੂੰ ਜਿੰਨੇ ਯੂਟਿਊਬਰ ਬੇਨਤੀ ਹੈ ਵੀ ਇਹ ਤੁਹਾਨੂੰ ਮੁੱਦਾ ਜ਼ਰੂਰ ਉਠਾਉਣਾ ਚਾਹੀਦਾ ਹੈ ਵੀ ਮਾਝੇ ਦੇ ਵਿੱਚ ਜਿਹੜੀ ਵੇਰਕਾ ਮੰਡੀ ਇਹਨੂੰ ਮਹੀਨੇ ਬਾਅਦ ਮੰਨ ਲਓ ਵੀ ਜ਼ਰੂਰੀ ਕਰ ਦਿਓ।
ਹਾਂਜੀ ਹਾਂਜੀ,
ਸਾਰੇ ਕਿਸਾਨ ਵੀ ਆਪਾਂ ਗੱਲਬਾਤ ਕਰਾਂਗੇ, ਗਾਂਹ ਵੀਡੀਓ ਪਾਵਾਂਗੇ ਵੀ ਮਹੀਨੇ ਬਾਅਦ ਜ਼ਰੂਰੀ ਕਰੋ।
ਜ਼ਰੂਰੀ ਕੀਤਾ ਜਾਵੇ। ਹਾਂਜੀ ਹਾਂਜੀ, ਮਹੀਨੇ ਬਾਅਦ ਕੀਤਾ ਜਾਵੇ ਲੱਗਣਾ
ਮੰਡੀਆਂ ਬਹੁਤ ਜ਼ਰੂਰੀ ਹੈ, ਮੰਡੀਆਂ ਤੋਂ ਬਿਨਾਂ ਮੰਨ ਲਾ ਜਿਹੜਾ ਪਸ਼ੂ ਉਹ ਨਹੀਂ ਪੂਰਾ ਵਿਕਦਾ।
ਨਹੀਂ ਵਿਕਦਾ ਜੀ, ਨਹੀਂ ਵਿਕਦਾ ਵੀਰ ਜੀ।
ਤਾਂ ਕਰਕੇ ਕਿਉਂਕਿ ਜੇ ਘਰਾਂ 'ਚੋਂ ਵਪਾਰੀ ਵੀਰ ਲੈਂਦੇ ਤਾਂ ਮੰਡੀਆਂ 'ਚ ਚਲੇ ਜਾਂਦਾ, ਹਰਿਆਣਾ, ਯੂਪੀ ਆਉਂਦਾ, ਦੂਜਾ ਆਉਂਦਾ ਹੈ ਹਨਾ, ਦੂਜੀਆਂ ਸਟੇਟਾਂ 'ਚ ਚਲੇ ਜਾਂਦਾ ਹੈ।
ਹਾਂਜੀ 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 ਵੀਰ ਜੀ,
ਵਪਾਰੀਆਂ ਕੋਲ ਤਾਂ ਉੱਤਰ ਇੱਥੇ ਘੁੰਮਦਾ ਰਹਿੰਦਾ।
ਇੱਥੇ ਘੁੰਮਦਾ ਰਹਿੰਦਾ ਹੈ। ਕਰਕੇ ਇਹ ਅਪੀਲ ਕਰਦੇ ਆ ਵੀ ਮਹੀਨੇ ਬਾਅਦ ਮੰਡੀ ਜ਼ਰੂਰ ਲੱਗਣੀ ਚਾਹੀਦੀ ਹੈ।
ਤੇ ਚਲੋ ਆਪਾਂ ਮੱਝਾਂ ਦੀ ਜਾਣਕਾਰੀ ਦੱਸੀਏ।
ਹਾਂਜੀ, ਆਪਣੇ ਕੋਲ ਅੱਜ ਦੋ ਝੋਟੀਆਂ ਜਾਂ ਉਧਰਲੀਆਂ ਹਰਿਆਣੇ ਦੀਆਂ ਝੋਟੀਆਂ ਜੇ ਆ ਜੇ, ਮਗਰ ਇਹਦੇ ਕੱਟਾ ਜੇ ਆਟਮ 16 ਲੀਟਰ ਦੁੱਧ ਦੇ ਥੱਲੇ ਤਿਆਰ।
ਖੋਲੋ। ਠੀਕ ਹੈ ਜੀ, ਖੋਲਿਓ ਫਿਰ ਮਾੜੀ। ਲਓ ਦੋਸਤੋ ਕਰੋ ਚੈੱਕ, ਪਿਓਰ ਮੋਰਾ, ਜੈਡ ਬਲੈਕ, ਰਿੰਗ ਸਿੰਗ, ਚੰਗੀ ਹਾਈਟ, ਚੰਗੀ ਲੈਂਥ ਤੇ ਡੱਕ ਲਈ ਡੱਕ ਲਈ। ਤੇ ਅਡਰ ਕੁਆਲਿਟੀ ਦੋਸਤੋ ਚੈੱਕ ਕਰੋ, ਕਾਫੀ ਸ਼ਾਨਦਾਰ ਅਡਰ ਕੁਆਲਿਟੀ ਆ। ਲਾਇਓ ਤੇ ਫੇਸ ਕੁਆਲਿਟੀ ਬਹੁਤ ਸੋਹਣੀ, ਲੈਂਥ ਬਹੁਤ ਸੋਹਣੀ ਆ ਤੇ ਚੰਗੇ ਕੱਦ ਕਾਠ ਦੀ ਆ, ਮੀਡੀਅਮ ਕੱਦ ਕਾਠ ਨਹੀਂ, ਛੋਟਾ ਨਹੀਂਗਾ, ਬਹੁਤ ਸੋਹਣੇ ਕੱਦ ਕਾਠ ਦੀ ਆ। ਤੇ ਬਾਕੀ ਬਾਈ ਜੀ ਨਾਲ ਕਰਦੇ ਆ ਗੱਲ, ਕਿੰਨਵਾਂ ਸੂਆ, ਕਿੰਨਾ ਦੁੱਧ, ਕੀ ਰਿਕਾਰਡ ਤੇ ਕੀ ਡਿਮਾਂਡ। ਤੇ ਦੋਸਤੋ ਥਣ ਚੈੱਕ ਕਰਿਓ ਬਹਿਣੀ ਵਾਲੇ ਪਾਸਿਓਂ, ਮੁੱਠੀ ਵਾਲਾ ਥਣ ਲੱਗਾ ਦੋਸਤੋ ਤੇ ਕਾਫੀ ਸਪੇਸ ਦੀ ਤੇ ਬਹੁਤ ਸ਼ਾਨਦਾਰ ਨਾੜਾਂ ਦੀਆਂ ਹਵਾਨੇ ਦੀਆਂ। ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਆ ਗੱਲ। ਤੇ ਬਾਈ ਜੀ ਕਿੰਨਵਾਂ ਸੂਆ ਜੀ?
ਵੀਰ ਜੀ, ਦੁੱਧਾ ਸੂਆ ਯਾਰ ਕਿ 6 ਦੰਦ ਮੂੰਹ ਦੀ ਜੇ।
6 ਦੰਦ, ਦੂਜਾ ਸੂਆ, ਕਿੰਨੇ ਦਿਨਾਂ ਦੀ ਸੂਈ ਹੈ ਜੀ?
ਸੂਏ ਨੂੰ ਕੋਈ 25 ਦਿਨ ਹੋ ਗਏ ਜਾਂ ਮਹੀਨੇ ਦੇ ਲਾਗੇ ਬੰਨੇ ਆ ਬੱਚਾ ਜੇ।
ਆ ਵੀ ਉਹ ਚੱਲ ਅਗਲਿਆਂ ਦੀ ਆ ਵੀ ਮਹੀਨਾ ਮੰਨ ਲਿਆ, ਕੋਈ 25 ਮੰਨ ਲਿਆ, ਆਪਾਂ ਮਹੀਨੇ ਦੀ ਕਹਿਣਾ।
ਹਾਂਜੀ ਹਾਂਜੀ, ਮਹੀਨੇ ਦੀ ਗਿਣੋ ਤੁਸੀਂ ਵੀਰ ਜੀ।
ਕੀ ਮਗਰ ਕੀ ਆ ਜੀ?
ਮਗਰ ਕੱਟਾ ਜੇ ਮਗਰ ਦੇ।
ਕੱਟਾ ਮਗਰ।
ਹਾਂਜੀ ਹਾਂਜੀ,
ਠੀਕ ਹੈ। ਤੇ ਕਿੰਨਾ ਦੁੱਧ ਤਿਆਰ ਆ ਜੀ?
ਦੁੱਧ 16 ਲੀਟਰ ਐ ਟਾਈਮ 'ਚ, ਕੋਈ 4 ਡੰਗ ਚੋਏ, 5 ਡੋਏ ਚੋਏ ਆਣ ਕੇ।
ਬਾਈ 16 ਲੀਟਰ ਜੇ ਆਪਾਂ 12 ਕਿਲੋ ਵਾਲੀ ਬਾਲਟੀ ਚੋਈਏ ਤਾਂ ਉਦੀ ਨਿਕਲ ਆਉਂਦੀ ਹੈ।
ਤੇ 16 ਲੀਟਰ, ਲੀਟਰ ਨਾ ਬਾਂਗੇ।
8 ਲੀਟਰ ਮੰਨ ਕੇ ਚਲੋ, 8 ਲੀਟਰ ਚੋਈਏ, 12 ਲੀਟਰ ਵਾਲੀ ਬਾਲਟੀ ਉਦੀ ਨਿਕਲ ਆਉਂਦੀ ਹੈ ਤੇ ਚਵਾਉਣਾ 16 ਲੀਟਰ ਆ, ਕਿਉਂ ਇੱਕ ਅੱਧੇ ਲੀਟਰ ਦਾ ਤਾਂ ਵਾਧਾ ਘਾਟਾ ਹੋ ਜਾਂਦਾ ਜ਼ਿਆਦਾ।
ਹਾਂਜੀ, 8 ਲੀਟਰ। ਹਾਂਜੀ ਹਾਂਜੀ, 8 ਲੀਟਰ ਇੱਕ ਟਾਈਮ ਦਾ। ਹਾਂਜੀ ਹਾਂਜੀ, ਨਹੀਂ ਨਹੀਂ, ਵਾਧਾ ਘਾਟਾ ਕਿਉਂ ਵੀਰ ਜੀ, ਵਧੇਗਾ ਘਟੇਗਾ ਕਿਉਂ? ਇਹ ਸੂਈ ਸਵਾਈ, ਇਹ ਕਿਹੜੀ ਸੂਣ ਵਾਲੀ ਜੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਤਸੱਲੀ ਕਰੇ ਕੋਈ ਜੀ ਆਪਣੇ।
ਕੀ ਡਿਮਾਂਡ ਆ ਜੀ?
ਡਿਮਾਂਡ ਵੀਰ ਜੀ ਵੇਖੋ, ਮੁੱਲ ਦਾ ਆਪਾਂ ਕਰਦੇ 2,20,000, ਪਰ ਅੱਜ ਆਪਾਂ 2,20,000 ਦੀ ਨਹੀਂ ਦੇਣੀ, ਕਿਉਂਕਿ ਚੈਨਲ ਤੁਹਾਡੇ ਚੱਲਣ ਡਈ ਆ।
ਹਾਂਜੀ ਠੀਕ ਹੈ ਜੀ।
ਮੁੱਲ ਡਾਊਨ ਕਰਨਾ ਵੀ ਵੇਖ ਕੇ ਕੋਈ ਆਏਗਾ।
ਆ ਹਾਂਜੀ ਆ ਆ ਲਓ ਦੋਸਤੋ ਚੈਨਲ ਕਰ ਵੀਰ ਨੇ ਆਫਰ 1.70 ਦੀ ਆਖਿਆ ਤੇ ਜੇ ਕੱਦ ਕਾਠ ਗਣੋ ਕਾਫੀ ਸੋਹਣਾ ਕੱਦ ਕਾਠ ਆ, ਰਿੰਗ ਸਿੰਗ ਆ, ਜੈਡ ਬਲੈਕ ਆ।
ਇਹ ਆਪਾਂ 2 ਵੀ ਨਹੀਂ ਕਰਨਾ, 1.90 ਵੀ ਨਹੀਂ ਜੇ ਕਰਨਾ, 80 ਵੀ ਨਹੀਂ ਜੇ ਕਰਨਾ, 1.70 ਦੀ ਦਾਂਗੇ ਅੱਜ, ਸਿਰਫ ਤੁਹਾਡੇ ਚੈਨਲ ਕਰਕੇ। ਮੁੱਲ ਦਾ 2.20 ਕਰ ਦਿਆਂਗੇ ਆਪਾਂ।
ਮੈਨੂੰ ਇੱਕ ਵਾਰ ਨਹੀਂ ਕਿਤੇ ਵੀ ਇਹਦੇ ਦੱਸਿਆ ਵੀ ਕੋਈ ਚਿੱਟਾ ਹੋਵੇ। ਤੇ ਬਾਕੀ ਜਿਹੜੇ ਵੀਰ ਨੂੰ ਪਸੰਦ ਹੋਈ, ਬਾਕੀ ਵੀਰ ਜੀ ਦਾ ਐਂਡ ਤੇ ਨੰਬਰ ਲਵਾਂਗੇ, ਦੂਜੀ ਝੋਟੀ ਨਾਲ ਵੀ ਗੱਲ ਕਰਕੇ ਤੇ ਬਾਈ ਨਾਲ ਸੰਪਰਕ ਕਰ ਲਿਓ। ਤੇ ਸ਼ੱਕ ਕੋਈ ਨਹੀਂਗਾ ਝੋਟੀ ਦੇ ਵਿੱਚ।
ਕੋਈ ਚਾਲ 'ਚ, ਕੋਈ ਥਣ 'ਚ, ਕੋਈ ਹਵਾਨੇ 'ਚ, ਕੋਈ ਕਲਰ 'ਚ, ਤੇ ਚੰਗਾ ਪਿੱਠ ਪੂੜਾ ਹੈ।
ਆ ਵੀ ਤਾਜੀ।
ਤੇ ਆਹ ਦੂਜੀ ਝੋਟੀ ਵੇਖੋ ਦੋਸਤੋ, ਕਾਫੀ ਕੱਦ ਕਾਠ ਹੈ ਇਹਦਾ ਵੀ, ਤੇ ਬਾਕੀ ਜੈਡ ਬਲੈਕ ਆ ਤੇ ਪੂਛ ਵਾਈਟ ਆ ਗਈ ਆ, ਯਾਨੀ ਕਿ ਜਿਸ ਤਰ੍ਹਾਂ ਮੰਨ ਕੇ ਚਲੋ ਥੋੜੀ ਕ੍ਰਾਸ ਪੰਚ ਆ ਜਾਂਦਾ ਗਾਂ ਆ ਜਾਂਦੀ ਉਹਦੇ, ਤੇ ਪਿੱਠ ਪੂੜਾ ਕਾਫੀ ਸੋਹਣਾ ਹੈ। ਤੇ ਫੇਸ ਕੁਆਲਿਟੀ ਜੱਜ ਕਰੋ ਦੋਸਤੋ, ਥੋੜਾ ਜਿਹਾ ਖੁੱਲੇ ਸਿੰਗ ਦੀ ਆ, ਹਾਈਟ ਲੈਂਥ ਕਾਫੀ ਸੋਹਣੀ ਆ, ਤੇ ਅਡਰ ਕੁਆਲਿਟੀ ਦੋਸਤੋ ਜੱਜ ਕਰੋ, ਕਾਫੀ ਸਪੇਸ ਆ, ਮਾੜੀ ਤੋਰ ਲਾ ਕੋਈ।
ਦੁਆ ਕਰਕੇ ਤੇ।
ਤੇ ਕਾਫੀ ਸਪੇਸ ਆ ਥਣਾਂ ਦੇ ਵਿੱਚ ਤੇ ਸ਼ਾਨਦਾਰ ਅਡਰ ਕੁਆਲਿਟੀ ਆ। ਲੈ ਆ ਤੇ ਕਰਦੇ ਬਾਈ ਜੀ ਨਾਲ ਗੱਲ, ਕਿੰਨਵਾਂ ਸੂਆ ਹੈ, ਕਿੰਨੇ ਦਿਨਾਂ ਦੀ ਸੂਈ 'ਚ ਹੈ, ਕਿੰਨਾ ਦੁੱਧ ਆ ਤੇ ਕੀ ਡਿਮਾਂਡ ਆ। ਤੇ ਬਾਕੀ ਦੋਸਤੋ ਨਰਖ ਪਰਖ ਤੁਸੀਂ ਕਰਨੀ, ਸਾਡਾ ਫਰਜ਼ ਆ ਪਸ਼ੂ ਵਿਖਾਉਣਾ। ਸੂਣ ਵਾਲਾ ਜਿਹੜਾ ਉਹਨੂੰ ਤਿੱਪ ਕੇ ਤਸੱਲੀ ਕਰੋ, ਜਿਹੜਾ ਸੂਇਆ ਸਵਾਇਆ ਉਹਨੂੰ ਦੋ ਡੰਗ ਤਿੰਨ ਡੰਗ ਚੋ ਕੇ ਆਪਦੀ ਤਸੱਲੀ ਕਰਕੇ ਫਿਰ ਪਸ਼ੂ ਲੈ ਕੇ ਜਾਓ, ਕਿਉਂ ਤੁਸੀਂ ਪੈਸੇ ਲਾਉਣੇ ਆ, ਉਹਨਾਂ ਵੀ ਵੇਚਣਾ। ਤੇ ਬਾਈ ਜੀ ਕਿੰਨਵਾਂ ਸੂਆ ਹੈ?
ਦੂਜਾ ਸੂਆ ਜੇ ਵੀਰ ਜੀ, ਸੂਈ ਨੂੰ 7 ਦਿਨ ਹੋਏ ਜੇ।
ਦੂਜਾ ਸੂਆ, 7 ਦਿਨ ਸੂਈ ਨੂੰ ਹੋਏ। ਤੇ ਮਗਰ ਕੀ ਆ ਜੀ?
ਥਾਂ ਦਾ ਗੈਪ ਵੇਖੋ ਘੱਟੋ ਘੱਟ 12 ਇੰਚ ਜੇ। ਇਹਦੇ ਕੱਟਾ ਜੇ ਮਗਰ ਆ ਗਿਆ।
ਕੱਟਾ ਮਗਰ ਜੀ।
ਹਾਂਜੀ ਹਾਂਜੀ।
ਠੀਕ, ਕੀ ਆਖੰਦਾ ਸੀ?
ਥਾਂ ਦਾ ਮੈਂ ਕਿਹਾ ਗੈਪ ਵੇਖੋ ਇਹਦਾ ਫੁੱਟ ਦਾ ਘੱਟੋ ਘੱਟ।
ਹਾਂ, ਥਾਂ ਦਾ ਵਿਖਾਇਆ ਜੀ, ਬਹੁਤ ਸਪੇਸ ਆ, ਇੱਕ ਗਿੱਠ ਦੀ ਜਿਸ ਤਰ੍ਹਾਂ ਨੇ ਨਾ ਗਿੱਠ ਤੋਂ ਵੱਧ ਹੀ ਆ ਸਪੇਸ, ਤੇ ਮੁੱਠੀ ਵਾਲਾ ਥਣ ਸ਼ਾਨਦਾਰ। ਤੇ ਕਿੰਨਾ ਦੁੱਧ ਤਿਆਰ ਆ ਜੀ?
ਦੁੱਧ 15 ਲੀਟਰ ਜੇ।
ਮਿਣਵਾ ਕੰਡੇ ਵਾਲਾ ਜੀ।
ਮਿਣਵਾ ਕੀ ਕੰਡੇ ਵਾਲਾ 14 ਹੋਏਗਾ, ਲੀਟਰ 15 ਹੋਏਗਾ।
ਲੀਟਰ 15 ਹੋਏਗਾ।
ਲੀਟਰ 15 ਹੋਏਗਾ, ਹਾਂਜੀ ਹਾਂਜੀ।
ਠੀਕ ਹੈ, ਚਲੋ ਜੀ। ਤੇ ਕੀ ਡਿਮਾਂਡ ਕਰਦੇ ਜੋ?
ਡਿਮਾਂਡ ਵੀਰ ਜੀ, ਮੈਂ ਪਹਿਲਾਂ ਆਖਿਆ ਤੁਹਾਡੇ ਚੈਨਲ ਤੇ ਵੀਡੀਓ ਚੱਲਣ ਡਈ ਆ, ਤੁਹਾਡੇ ਵੀ ਵਿਊ ਵਧਣ, ਸਾਡੇ ਵੀ ਵਿਊ ਵਧਣ, ਤੇ ਮੁੱਲ ਬਿਲਕੁਲ ਜਾਇਜ਼ ਹੈ।
ਹਾਂਜੀ। ਆ
ਦੁਬਾਰਾ ਕੋਈ ਵੀਰ ਫੋਨ ਕਰੇ ਤੇ ਆਪਣਾ ਸੰਪਰਕ ਪੁੱਛੇ ਵੀ ਕਿੱਥੋਂ ਐਡਰੈਸ ਆ।
ਆ ਆ ਵੀ ਥੋੜਾ ਬਹੁਤਾ ਜਿਹੜੇ ਆ ਨਾ ਜੈਸ ਨਾ ਦੀ ਹੋ ਜੇ, ਉਹਦਾ ਕੋਈ ਨਹੀਂਗਾ।
ਮੁੱਲ ਵੀਰ ਜੀ ਇਹਦਾ ਵੀ 2 ਲੱਖ ਜੇ, ਪਰ ਆਪਾਂ 2 ਲੱਖ ਦੀ ਦੇਣੀ ਨਹੀਂ, ਤੁਹਾਡੇ ਚੈਨਲ ਤੇ ਚੱਲਣ ਡਿਆ। ਘੱਟ ਜਿੰਨੇ ਦੀ ਕਹੋ ਓਨੇ ਦੇ ਦੇਣੀ ਆ, ਭਾਵੇਂ ਘਾਟਾ ਪਾ ਜੇ ਭਾਵੇਂ ਵਾਧਾ ਪਾ ਜੇ।
ਠੀਕ ਹੈ ਜੀ। ਨਹੀਂ, ਜੋ ਜਾਇਜ਼ ਆ, ਤੁਹਾਨੂੰ ਵੀ ਨਫਾ ਹੋਇਆ, ਅਗਲਾ ਵੀ ਜਾ ਕੇ ਗੁਣ ਗਾਵੇ ਵੀ ਵਾਕਈ ਡੰਗਰ ਲਿਆਂਦਾ।
1.80 ਦੀ ਦੇ ਦਾਂਗੇ ਵੀਰ ਜੀ।
1.80 ਦੀ, ਉਹ ਚੋਂ ਮੌਕੇ ਤੇ ਹੋ ਜੂ।
ਹਾਂਜੀ ਹਾਂਜੀ। ਹੋਰ 10,000 ਹੁਣ ਛੱਡ ਦਾਂਗੇ, ਮੌਕਾ ਨਹੀਂ ਕਿਸੇ ਵੇਖਿਆ, ਮੁੜ ਕੇ ਕਹਿਣਾ ਝੂਠ ਮਾਰਦੇ।
1.70 ਦੀ।
1.70 ਦੀ ਦੇ ਦਾਂਗੇ।
ਚੱਲ ਠੀਕ, 10 ਮੋਬਾਈਲ ਨੰਬਰ ਫਿਰ।
ਹਾਂਜੀ ਹਾਂਜੀ। ਬਾਕੀ ਕੋਈ ਫੋਨ ਲਾਏ ਵੀਰ, ਹੋਰ ਵੀ ਮਾਣ ਤਾਣ ਜਨਾ ਹੋਰ ਵੀ ਕਰਾਂਗੇ ਵੱਧ ਤੋਂ ਵੱਧ।
ਚਲੋ ਉਹ ਪ੍ਰੇਮ ਨਾਲ ਬਾਕੀ ਜਿਹੜਾ ਬਹਿ ਗਿਆ ਹੋ ਜਾਂਦਾ।
ਹਾਂ 98554 76701, 98554 76701, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਮੋਬਾਈਲ ਨੰਬਰ ਦੱਸਿਓ। ਹਾਂਜੀ, ਫੇਰ ਦੱਸਿਓ। ਠੀਕ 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 ਹੈ ਦੋਸਤੋ, ਬਹੁਤ ਸ਼ਾਨਦਾਰ ਦੋਵੇਂ ਮੱਝਾਂ ਤੇ ਬਾਈ ਨਾਲ ਸੰਪਰਕ ਕਰ ਲਿਓ, ਜਿਹੜੀ ਵੀ ਪਸੰਦ ਹੋਈ ਆਪਦੀ ਨਰਖ ਪਰਖ ਕਰਕੇ ਤੇ ਲੈ ਲਿਓ। ਤੇ ਬਾਈ ਦਾ ਨੰਬਰ ਆ ਗਿਆ।